ਮੰਮਾ ਮਜ਼ਾ ਆ ਰਿਹਾ ਬਹੁਤ। ਮੰਮਾ ਨੂੰ ਆਹੀ ਕੱਲਾ ਸੈਟਅਪ ਤਾਂ ਲੱਗ ਗਿਆ ਪੂਰਾ ਪਕੌੜਿਆਂ ਦਾ। ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹੋਪ ਕਰਦਾ ਤੁਸੀਂ ਸਾਰੇ ਘੈਂਟ ਹੋਵੋਗੇ, ਵਧੀਆ ਹੋਵੋਗੇ ਤੇ ਸਵਾਗਤ ਤੁਹਾਡਾ ਸਾਰਿਆਂ ਦਾ ਮੇਰੇ ਇੱਕ ਨਵੇਂ ਵਲੌਗ ਦੇ ਵਿੱਚ। ਤੇ ਟਾਈਮ ਹੋਇਆ ਅੱਜ, ਉਹ ਘੜੀ ਤਾਂ ਖਰਾਬ ਆ, ਚੱਲਦੀ ਪਈ ਪਰ ਖਰਾਬ ਆ। ਟਾਈਮ ਹੋਇਆ ਸੱਤ ਵੱਜ ਗਏ ਆ ਤੇ ਫਿਲਹਾਲ ਉੱਠ ਚੁੱਕੇ ਆ। ਹੈਪੀ ਦੀਵਾਲੀ ਮੇਰੇ ਵੱਲੋਂ ਸਾਰਿਆਂ ਨੂੰ। ਤੁਹਾਨੂੰ ਸਾਰਿਆਂ ਨੂੰ ਦੀਵਾਲੀ ਦੀਆਂ ਬਹੁਤ ਬਹੁਤ ਮੁਬਾਰਕਾਂ। ਤੇ ਅੱਜ ਪਰ ਮੈਂ ਲੇਟ ਉੱਠਿਆ, ਅੱਜ ਮੈਂ ਸਾਢੇ ਛੇ ਵਜੇ ਉੱਠਿਆ ਸੀਗਾ। ਤੇ ਇੱਧਰ ਵੇਖੋ, ਅੱਜ ਦੀਵਾਲੀ ਕਰਕੇ ਘਰੇ ਬਣਦੀ ਪਈ ਆ ਮਠਿਆਈ।
ਡੈਡੀ ਨਾਲ
ਆ ਵੇਖੋ ਕੀ ਆ ਮਾਈ,
ਇਹ ਹੈ ਬਰਫੀ ਬਣਾਉਣੀ।
ਖੋਏ ਦੀ ਬਰਫੀ।
ਹੂੰ
ਅੱਛਾ, ਇਹ ਕੱਲ ਰਾਤ ਨੂੰ ਖੋਆ ਬਣਾ ਕੇ ਰੱਖ ਲਿਆ ਸੀ ਫਰਿੱਜ ਤੇ ਅੱਜ ਫਿਰ ਸਵੇਰੇ ਬਰਫੀ ਬਣਾਤੀ ਇਹਦੀ। ਮੰਮਾ ਬਣਾ ਰਹੇ ਆ ਖੋਏ ਦੀ ਬਰਫੀ ਦੀਵਾਲੀ ਵਾਲੇ ਦਿਨ।
ਬਾਜ਼ਾਰੀ ਜਿਹੜਾ ਸਮਾਨ ਮਿਲਦਾ ਉਹ ਡੁਪਲੀਕੇਟ ਮਿਲਦਾ ਤਾਂ
ਅੱਛਾ
ਘਰੇ ਬਣਾ ਕੇ ਖਾਓ।
ਸਹੀ। ਵੈਸੇ ਬਾਜ਼ਾਰੋਂ ਜਿਹੜਾ ਵਾ ਨਾ ਸਮਾਨ ਸਮੂਨ ਮਿਲਦਾ ਸਾਰਾ ਹਨਾ ਗੰਦਾ ਹੀ ਮਿਲਦਾ, ਚੀਨੀ ਵਾਲਾ ਵੇ ਫਿਰ ਹਨਾ ਗੰਦੇ ਦੁੱਧ ਵਾਲਾ, ਫੇਕ ਦੁੱਧ ਵਾਲਾ। ਪਰ ਹੁਣ ਜਿਹੜਾ ਘਰੇ ਬਣਾਈਦਾ ਆਪਾਂ ਵਧੀਆ ਨਾ, ਆਪਦਾ ਜਿਹੜਾ ਦੁੱਧ ਲੈ ਕੇ ਆਈਦਾ ਉਹਨੂੰ ਹਨਾ ਉਹਦਾ ਖੋਆ ਬਣਾਇਆ ਵਾ ਤੇ ਉਹਦਾ ਹੀ ਮਤਲਬ ਆਪਾਂ ਘਰੇ ਬਣਾ ਲਈ ਬਰਫੀ ਆਪਦੀ। ਇਹ ਚੀਜ਼ ਵਧੀਆ ਲੱਗਦੀ ਆ। ਤੇ ਸਵੇਰੇ ਸਵੇਰੇ ਮੰਮਾ ਜੀ ਬਣਾ ਰਹੇ ਸੀਗੇ। ਕੱਲ੍ਹ ਪਰਸੋਂ ਟਾਈਮ ਨਹੀਂ ਲੱਗਾ, ਨਹੀਂ ਤੇ ਕੱਲ੍ਹ ਪਰਸੋਂ ਬਣਾ ਲੈਣੀ ਸੀਗੀ, ਪਰ ਅੱਜ ਟਾਈਮ ਲੱਗ ਗਿਆ, ਫਿਰ ਅੱਜ ਬਣਾਈ ਜਾਂਦੇ ਸਵੇਰੇ ਸਵੇਰੇ। ਤੇ ਚਲੋ ਫਿਰ ਤੁਹਾਨੂੰ ਬਰਫੀ ਜਦੋਂ ਬਣ ਗਈ ਉਦੋਂ ਵਿਖਾਵਾਂਗੇ। ਤੇ ਫਿਲਹਾਲ ਹੁਣ ਮੈਂ ਲੱਗਾ ਨਹਾਉਣ, ਨਹਾ ਕੇ ਧੋ ਕੇ ਫਿਰ ਤੁਹਾਨੂੰ ਮਿਲਦੇ ਆ। ਇੱਧਰ ਵੇਖੋ ਨਵੀਂ ਚਾਦਰ ਵੀ ਵਿਛਾਉਣੀ ਆ। ਆ ਮੰਮਾ ਦਾ ਵਾ, ਇਹ ਹੀਟ ਵਾਲਾ ਹੁੰਦਾ ਚਾਦਰ ਆ ਹੀਟ ਵਾਲੀ। ਇਹਨ ਤੇ ਮਤਲਬ ਉਹ ਛੱਡ ਦਈਦੀ ਆ, ਉਹ ਵੀ ਤਾਰ ਲੱਗੀ ਹੋਈ ਮਗਰ, ਇਹਨੂੰ ਛੱਡ ਛੱਡ ਦਈਦੀ ਆ ਨਾ ਤੇ ਹੀਟ ਹੀਟ ਹੋ ਜਾਂਦੀ ਚਾਦਰ, ਇਹਦੇ ਉੱਤੇ ਪੈ ਜਾਂਦੇ ਮੰਮਾ। ਲੱਕ ਫਿਰ ਦੁਖਦਾ ਨਹੀਂਗਾ, ਜਿੰਨਾ ਜ਼ਿਆਦਾ ਲੱਕ ਦੁਖਦਾ ਹੁੰਦਾ ਉਦੋਂ ਛੱਡ ਦਈਦੀ ਆ। ਤੇ ਨਵੀਆਂ ਚਾਦਰਾਂ ਵੇਖਦੇ ਪਈਆਂ ਇਹ ਦੀਵਾਲੀ ਕਰਕੇ, ਵੇਖਦੇ ਕਿਹੜੀ ਵਿਛਾਉਂਦੇ ਆ ਤੇ ਤੁਹਾਨੂੰ ਵਿਖਾਵਾਂਗੇ ਉਹ ਵੀ ਜਿਹੜੀ ਵਿਛਾਈ। ਤੇ ਫਿਲਹਾਲ ਹੁਣ ਮੈਂ ਨਹਾਉਣਾ। ਚਲੋ ਹਾਂਜੀ ਗਾਇਸ, ਹੋ ਚੁੱਕਿਆ ਨਹਾਉਣਾ ਧੋਣਾ, ਨਹਾ ਧੋਣੇ ਆ ਪੂਰੇ ਤੇ ਰੈਡੀ ਸ਼ੈਡੀ ਹੋ ਗਏ ਚੰਗੀ ਤਰ੍ਹਾਂ। ਪਰਨਾ ਬੰਨ੍ਹ ਲਿਆ ਪੂਰਾ ਚੱਕਵੇਂ ਜਿਹੇ ਰੰਗ ਵਾਲਾ। ਤੇ ਇੱਧਰ ਵੇਖੋ ਚਾਦਰ ਵਿਛ ਗਈ ਸੀਗੀ ਮੰਮਾ ਨਾਲ ਨਾ ਪੋਪਟ ਹੋ ਗਿਆ ਮੰਮਾ ਨਾਲ। ਆ ਮੰਮਾ ਨੇ ਮੰਮ- ਦੁਕਾਨਦਾਰ ਨੇ ਜੀ ਦੇ ਦੁਕਾਨਦਾਰ ਪਤਾ ਨਹੀਂ ਕੌਣ, ਮੰਮਾ ਦੱਸਦੇ ਸੀ, ਉਹ ਆਂਦੇ ਮੰਮਾ ਆਂਦੇ ਕਿ ਉਹਨੇ ਨਾ ਪੂਰਾ ਪੈਕਟ ਨਹੀਂ ਖੋਲਿਆ, ਉਹਨੇ ਸਿਰਫ ਨਾ ਮਤਲਬ ਕਿ ਆ ਗੱਦੀਆਂ ਦਾ ਕਢਾਈ ਵਿਖਾਤੀ ਆ ਵਿਆਹ ਵਾਲੀ, ਕਿ ਉਹਨੂੰ ਮੰਮਾ ਨੂੰ ਲੱਗੇ ਸਾਰੇ ਕਿਤੇ ਚਾਦਰ ਤੇ ਕਢਾਈ ਹੋਣੀ ਸਾਈਡ ਸਾਈਡ ਤੇ। ਉਹ ਆਂਦਾ ਭੈਣ ਜੀ ਸਾਰੇ ਕਿਤੇ ਸਾਈਡ ਸਾਈਡ ਤੇ ਕਢਾਈ ਆ, ਉਹਨੇ ਗੱਦੀਆਂ ਵਿਖਾ ਦਿੱਤੀਆਂ ਇਕੱਲੀਆਂ। ਮੰਮਾ ਨੂੰ ਲੱਗਿਆ ਇਕੱਲੇ ਮਤਲਬ ਕਿ ਗੱਦੀ, ਮੰਮਾ ਨੂੰ ਕੀ ਪਤਾ ਹੁਣ ਗੱਦੀ ਇੱਕੋ ਜਿਹੇ ਸੇਮ ਰੰਗ ਦੀ ਹੈ। ਮੰਮਾ ਨੂੰ ਲੱਗਿਆ ਕਿ ਪੂਰੀ ਚਾਦਰ ਨਾਲ ਕਢਾਈ ਹੋਣੀ ਆ, ਜਦੋਂ ਘਰੇ ਆ ਕੇ ਖੋਲ੍ਹਿਆ ਸਾਰੀ ਚਾਦਰ ਹੀ ਪਲੇਨ ਆ। ਵੇਖੋ ਹੈ ਹੀ ਨਹੀਂ। ਮੈਂ ਤਾਂ ਮੰਮਾ ਨੂੰ ਕਿਹਾ ਇਹ ਕਿਹੜਾ ਵੀ ਖਾਣ ਵਾਲੀ ਚੀਜ਼ ਹੈ, ਕਦੀ ਖੁੱਲ੍ਹ ਗਈ ਤੇ ਦੁਬਾਰਾ ਪੈਕ ਨਹੀਂ ਹੋਣੀ, ਤੇ ਐ ਤੁਸੀਂ ਹਨਾ ਪੈਸੇ ਪੈਕ ਕਰਕੇ ਤੇ ਉਹਦੇ ਮੱਥੇ ਮਾਰ ਕੇ ਉਹ ਦੁਬਾਰਾ ਬਈ। ਹੁਣ ਇਹ ਦੁਕਾਨਦਾਰ ਐਂ ਕਰਦੇ ਹੁੰਦੇ ਆ। ਤੇ ਬੰਦਾ ਪਤਾ ਨਹੀਂ ਕਿਵੇਂ ਇਹਨਾਂ ਰੋਟੀ ਪਚ ਜਾਂਦੀ ਆ ਨਾ, ਰਾਤ ਨੂੰ ਨੀਂਦ ਆ ਜਾਂਦੀ ਕਿਸੇ ਨੇ ਧੋਖਾ ਕਰਕੇ। ਆਂਦੇ ਬਈ, ਆਂਦੇ ਭੈਣ ਜੀ ਸਾਰੇ ਚਾਦਰ ਤੇ ਕਢਾਈ ਆ, ਤੇ ਇੱਥੇ ਆ ਕੇ ਚਾਦਰ ਖੋਲੀ, ਕੁਛ ਨਹੀਂ ਹੈਗਾ, ਕ- ਉਹਨਾਂ ਤੇ ਹੀ ਆ ਇਕੱਲੇ ਗੱਦੀਆਂ ਤੇ, ਇਹਨਾਂ ਤੇ ਕੁਛ ਨਹੀਂ ਆ ਵੇਖੋ। ਚਲੋ ਯਾਰ ਛੱਡੋ, ਆਪਾਂ ਨੂੰ ਕੀ ਹੈ ਨਾ, ਆਪਾਂ ਆਪਦੀ ਥਾਂ ਗਲਤ ਨਹੀਂ ਸੀ, ਆਪਾਂ ਸਹੀ ਸੀ। ਕਹਿੰਦੇ ਨਾ ਆਪ ਸਹੀ ਚੱਲੋ, ਬਾਕੀ ਗਲ- ਬੁਰਿਆਂ ਲਈ ਰੱਬ ਹੈਗਾ ਵਾ, ਕੋਈ ਨਹੀਂ। ਤੇ ਫਿਲਹਾਲ ਸਫਾਈਆਂ ਸਫੂਈਆਂ ਤਾਂ ਨਿਬੜ ਗਏ ਮੇਰੇ ਖਿਆਲ ਨਾਲ, ਬਾਕੀ ਪੁੱਛ ਰਹੇ ਮੰਮਾ ਨੂੰ ਜਾ ਕੇ। ਤੇ ਇੱਧਰ ਵੇਖੋ, ਇੱਧਰ ਵੀ ਵਿਛਾਤੀਆਂ ਵਾ ਨਵੀਂ ਚਾਦਰਾਂ ਇੱਧਰਲੇ ਕਮਰੇ 'ਚ ਵੀ, ਕਿੰਨੀ ਸੋਹਣੀ ਲੱਗਦੀ ਪਈ ਆ। ਇੱਧਰਲੀ ਬਹੁਤ ਸੋਹਣੀ ਲੱਗਦੀ ਪਈ ਆ, ਕਿੰਨਾ ਸੋਹਣਾ ਕਲਰ ਜਿਹਾ ਨਾ, ਤੇ ਕਿੰਨਾ ਸੋਹਣਾ ਗੱਦੀਆਂ ਵੀ ਕਿੰਨੇ ਸੋਹਣੇ ਸੇਮ ਸੇਮ ਰੰਗ ਦੀਆਂ। ਆਹ ਜ਼ਿਆਦਾ ਸੋਹਣੀ ਲੱਗਣ ਦੀ ਉਹਦੇ ਨਾਲੋਂ ਹਨਾ। ਲੋ ਮੰਮਾ ਫੇਰ ਇੱਧਰ ਕਰਦੇ ਪਏ। ਮੰਮਾ ਹੈਪੀ ਦੀਵਾਲੀ।
ਹੈਪੀ ਦੀਵਾਲੀ ਸੇ।
ਕੀ ਕਹਿਣਾ ਚਾਹੋਗੇ ਦੀਵਾਲੀ ਤੇ?
ਕੀ ਕਹਿਣਾ ਚਾਹੁੰਦਾ?
ਸਫਾਈ ਕਰੋ, ਘਰ ਨੂੰ ਸੋਹਣਾ ਬਣਾਓ, ਆਹੀ ਕਹਿਣਾ ਚਾਹੋਗੇ ਬਸ ਲੋਕ।
ਹਾਂ, ਤੰਦਰੁਸਤ ਰਹੋ, ਚੰਗਾ ਖਾਓ ਦੂਜੇ ਨੂੰ।
ਮੰਮਾ ਤਾਂ ਬਾਕੀ ਇਹੀ ਕਹਿਣਾ ਚਾਹਣਗੇ ਕਿ ਸਫਾਈ ਕਰੀ ਚਲੋ
ਵੈਸੇ ਆਏ ਆਏ ਅੱਛੀ ਤਰ੍ਹਾਂ ਸੇ ਕਰੋ।
ਅੱਛੀ ਤਰ੍ਹਾਂ ਸੇ ਸਫਾਈ।
ਆ ਸਾਨੂੰ ਨਹੀਂ ਕਿ ਦੋ ਸਾਲ ਹੋ ਗਏ ਟੂਟੀਆਂ ਲੱਗੇ ਨਾਲ ਟੂਟੀਆਂ ਤੇ ਪਾਣੀ ਨਹੀਂ ਪੈਣ ਦਿੱਤਾ।
ਰੋਜ਼ ਸ਼ਾਮ ਮੰਮਾ ਸਾਫ਼ ਕਰਦੇ ਟੂਟੀਆਂ ਨੂੰ, ਤੇ ਮੰਮਾ ਨੂੰ ਤਾਂ ਇਹੀ ਹੈ ਸਫਾਈ ਕਰੀ ਚਲੋ, ਘਰ ਨੂੰ ਵਧੀਆ ਬਣਾਓ। ਹੋਰ ਕੀ ਮੈਂ ਕਹਿਣਾ ਚਾਹੂੰਗਾ ਜੀ?
ਹੁਣ ਕੀ ਕਹਿਣਾ ਚਾਹੁੰਦੇ ਆ? ਚੰਗਾ ਸੋਚੋ, ਚੰਗਾ ਕਰੋ।
ਉਹ ਮੈਂ ਦੱਸੀ ਜਾਂਦਾ ਤੇ ਮੈਂ ਕਿਹਾ ਚਾਦਰਾਂ ਨੇ ਕਿਵੇਂ ਕੀਤੀ ਹੈ ਨਾ ਆਪਣੇ ਨਾਲ। ਮੈਂ ਕਿਹਾ ਪਤਾ ਨਹੀਂ ਇਹਨਾਂ ਰਾਤ ਨੂੰ ਨੀਂਦ ਕਿਵੇਂ ਆਉਂਦੀ, ਰੋਟੀ ਕਿਵੇਂ ਪਚ ਜਾਂਦੀ ਹੈ ਨਾ ਇਹਨਾਂ ਨੂੰ।
ਇਹਨਾਂ ਦਾ ਕੰਮ ਹੀ ਇਹ ਹੈ, ਆਪਣੇ ਨੇ ਨਹੀਂ ਕਦੇ ਕਿਸੇ ਨਾਲ ਗਲਤ ਕੀਤਾ, ਆਪਾਂ ਨੂੰ ਐਂ ਲੱਗਦਾ ਵੀ ਪਤਾ ਨਹੀਂ ਕੀ ਹੋ ਜਾਊਗਾ।
ਹਾਂ।
ਇਹਨਾਂ ਲੋਕਾਂ ਦਾ ਤਾਂ ਉਹਨਾਂ ਨੂੰ ਤਾਂ ਜਾਂਦੇ ਨਾ ਘੋੜਾ ਘਾਣਾ ਦੋਸਤੀ ਕਰ ਲੂਗਾ ਤੇ ਖਾਊਗਾ ਕੀ?
ਚਲੋ ਕੋਈ ਗੱਲ ਨਹੀਂ, ਬਿਜ਼ਨਸ ਆ।
ਬਿਜ਼ਨਸ।
ਮੰਮਾ ਦਾ ਨਵਾਂ ਡਾਇਲੌਗ, ਜੇ ਘੋੜਾ ਕਾਂ ਨਾਲ ਦੋਸਤੀ ਕਰ ਲੂ, ਖਾ ਨਹੀਂ ਘਾਹ ਨਹੀਂ, ਘਾਹ ਨਾ ਘਾਹ ਨਾ ਘਾਹ ਨਹੀਂ ਹੁੰਦਾ ਥੱਲੇ, ਘਾਹ ਨਾਲ ਦੋਸਤੀ ਕਰ ਲੂ ਤੇ ਖਾਊਗਾ ਕੀ? ਸੇਮ ਸਹੀ। ਵੇਖੋ ਫਿਲਹਾਲ ਬਣ ਗਈ ਆ ਬਰਫੀ, ਇੱਧਰ ਵੇਖੋ। ਹੁਣ ਇਹ ਜੋ ਜੰਮ ਗਈ ਨਾ, ਤੇ ਇਹਨੂੰ ਕੱਟ ਕਰਕੇ ਤੇ ਫਿਰ ਖਾਵਾਂਗੇ। ਆ ਮੰਨ ਲਓ ਕਿ ਸੇਮ ਕਲਰ ਆ ਦੋਵਾਂ ਦਾ। ਬਾਈ ਘਰ ਤੋਂ ਬਾਹਰ ਨਿਕਲਿਆ, ਵੇਖੋ ਨਾ ਧੁੱਪ ਨਿਕਲ ਆਈ, ਫਿਰ ਵੀ ਥੋੜੀ ਥੋੜੀ ਧੁੰਦ ਜਿਹੀ ਦਿਖੀ ਜਾਂਦੀ ਆ, ਲੈ ਜੂਗੀ ਆ। ਪਰ ਨਹੀਂ ਕੱਟਦੇ ਨਹੀਂ ਪਏ ਸਾਡੇ ਸਾਹਮਣੇ ਵਾਲੇ, ਪੂਰੀ ਪੱਕ ਗਈ ਫਸਲ, ਕੱਟਦੇ ਨਹੀਂ ਪਏ। ਪਿੰਡਾਂ ਦੀ ਫੀਲ ਅਲੱਗ ਹੀ ਹੁੰਦੀ, ਵੇਖੋ ਖੁੱਲਾ ਖੁੱਲਾ ਏਰੀਆ ਸਾਰੇ। ਆ ਸਾਡਾ ਮੇਨ ਚੌਂਕ ਆ ਸਾਰੇ ਘਰਾਂ ਦਾ, ਆਹ ਚੌਂਕ ਆ। ਵੇਖੋ ਕਿਸ ਹਿਸਾਬ ਨਾਲ ਪੂਰਾ ਖਲਾਰਾ ਪਾਇਆ ਹੋਇਆ ਘਰੇ।
ਸਫਾਈਆਂ ਹੋਈਆਂ ਆ ਕੇ ਦੁਬਾਰਾ ਫਿਰ ਮੈਂ ਕੰਮ
ਹਾਂ, ਹਜੇ ਹੋਈਆਂ ਸਫਾਈਆਂ, ਪੂਰਾ ਦਸ ਦਿਨ ਲਾ ਗਏ ਮੰਮਾ ਜੀ। ਦਸ ਦਸ ਤਰੀਕ ਨੂੰ ਸਫਾਈਆਂ ਸ਼ੁਰੂ ਕੀਤੀਆਂ ਸੀ ਨਾ, ਤੇ ਪੂਰਾ ਦਸ ਦਿਨ ਲੱਗ ਘਰ ਦੀਆਂ ਸਫਾਈਆਂ ਹੋਈਆਂ, ਫਿਰ ਵੀ ਨਹੀਂ।
ਆਏ ਤਾਂ ਆ Harjot, ਤੁਸੀਂ ਗਏ ਨਾ ਤਾਂ ਕੁਛ ਕੀ ਕਰਾਇਆ?
ਅੱਡੇ ਜੀ ਇਹਨੂੰ ਸੈੱਟ ਕਰੀ ਜਾਂਦੇ। ਹਾਂਜੀ, ਐਸੇ ਸਾਲ ਹੋ ਗਿਆ ਇਹਨੂੰ ਲਿਆਂਦੀ ਨੂੰ। ਇਹ ਥੱਲੇ ਤਾਂ ਇਹਦੇ ਪਾਣੀ ਹੈਗਾ, ਪਰ ਇਹ ਉੱਤੋਂ ਦੀ ਪਾਣੀ ਕੱਢਦਾ ਨਹੀਂ ਪਿਆ। ਇਹ ਸ਼ਾਵਰ ਟਾਈਪ ਜਿਹਾ ਹੀ ਆ, ਜਿਵੇਂ ਥੱਲੇ ਪਾਣੀ ਭਰਿਆ ਹੋਇਆ ਵਾ, ਥੱਲੋਂ ਚੱਕ ਕੇ ਪਾਣੀ ਮੋਟਰ ਉੱਤੋਂ ਦੀ ਸੁੱਟਦੀ ਆ, ਪਰ ਉਹ ਚੱਲਦਾ ਨਹੀਂ ਪਿਆ। ਐਂ ਹੀ ਚੱਲੀ ਜਾਂਦਾ ਮੋਟਰ, ਆਵਾਜ਼ ਤਾਂ ਹੁੰਦੀ ਵੀ ਮੋਟਰ ਚੱਲਦੇ ਦੀ, ਪਰ ਪਾਣੀ ਨਹੀਂ ਸੁੱਟਦੀ ਪਈ। ਚੱਲ ਪਿਆ, ਚੱਲ ਪਿਆ।
ਉਹ ਜਿਹੜੀ ਮੂਰਤੀ ਆ ਆ ਛੋਟਾ ਦਾ ਉਹ ਜਿਹੜੀ ਬਾਬਾ ਹਾਂ ਜਿਹੜਾ ਬੱਚਾ ਹਰੇ ਹਰਾ ਜਿਹਾ ਮੈਨੂੰ ਖਾ, ਉਹ ਹਰਾ ਜਿਹਾ ਮੈਨੂੰ ਖਾ।
ਸਾਡੇ ਕਾਰੀਗਰ ਨੇ ਸੈੱਟ ਕਰਤਾ। ਆਹ ਲਿਆ ਸੀ ਉਦੋਂ ਲੈ ਕੇ ਆਏ ਸੀ ਦਿੱਲੀੋਂ, ਜਨਪਤ ਮਾਰਕੀਟ ਜਿਹੜੇ ਤੁਹਾਨੂੰ ਵਿਖਾਏ ਸੀ। ਆਵੇ ਇਹ ਕਾਹ ਲੈ ਕੇ ਆਏ ਸੀ, ਹੋਰ ਕਿਹੜੇ ਲੈ ਕੇ ਆਏ ਸੀ ਅੰਮਾ? ਸੀ ਦੋ ਸੀ।
ਉਹ ਮੂਰਤੀਆਂ ਦਾ
ਹਾਂ, ਇਹ ਕਾਹ ਲੈ ਕੇ ਆਏ ਸੀਗੇ ਮਣੀ ਬੁੱਧਾ। ਇਹ ਵੇਖੋ, ਅੱਠ ਵਜੇ ਰੋਟੀਆਂ ਸਟਾਰਟ ਹੋਈ ਆ।
ਭਰਾ ਬਾਅਦ ਦੁਪਹਿਰੇ ਦੀਵਾਲੀ ਨਹੀਂ ਅੱਜ ਤੁਸੀਂ ਹੁਣ ਦੁਪਹਿਰੇ ਖਾਂਦੇ।
ਉਹੀ ਤਾਂ ਦੀਵਾਲੀ ਆ, ਕੋਈ ਸਪੈਸ਼ਲ ਬਣਾਓ।
ਕੋਈ ਕਹਿੰਦਾ ਪਨੀਰ ਵਾਲੇ ਪਕੌੜੇ ਬਣਾ ਕੇ ਦੇ, ਦੁਪਹਿਰੇ ਹੁਣ ਖਾ ਜ਼ਿਆਦਾ ਖਾ ਕੇ ਦੁਪਹਿਰੇ ਫਿਰ ਪਨੀਰ ਵਾਲੇ ਪਕੌੜੇ ਨਹੀਂ ਖਾਣੇ।
ਹਾਂ, ਹੁਣ ਨੂਨ ਵਾਲੇ ਪਰੌਂਠੇ, ਹੁਣ ਹਲਕਾ ਕੰਮ ਚੱਲਦਾ ਵਾ, ਪਰੌਂਠੇ ਪਰੌਂਠੇ, ਤੇ ਦੁਪਹਿਰੇ ਫਿਰ ਬਣਾਵਾਂਗੇ ਆਲੂ ਗੰਢੇ ਵਾਲੇ ਪਕੌੜੇ ਬਣਾਵਾਂਗੇ ਤੇ ਨਾਲ ਪਨੀਰ ਵਾਲੇ ਪਕੌੜੇ।
ਸਾਰੇ ਤੁਸੀਂ ਪਰੌਂਠੇ ਨੂੰ ਹਲਕਾ ਕਰਦੇ ਪਾਲਕ ਵਾਲੇ।
ਬਾਹਰ ਬਾਹਰ ਤੋਂ ਨਹੀਂ ਹੋਣਾ ਕੁਛ, ਘਰੇ ਬਣਾਵਾਂਗੇ ਪਕੌੜੇ ਪਕੌੜੇ ਤੇ ਬਰਗਰ ਬੁਰਗਰ ਮੇਰੇ ਵਰਗੇ ਕੋਈ ਬਾਹਰੋਂ ਲੈ ਆਊਗਾ।
ਉਹ ਵੈਸੇ ਵੀ ਖਾਂਦੇ ਨੀ, ਅੱਗੇ ਖੜਦਾ ਕਦੋਂ ਨਾ।
ਤੇ ਇਹ ਖਾਂਦੇ ਪਏ ਰੋਟੀਆਂ। ਫਿਲਹਾਲ ਮੈਂ ਹੁਣ ਚੱਲਾਂ ਭਾਗੋ ਗੁਰਦੁਆਰਾ ਸਾਹਿਬ, ਜਿੱਥੇ ਮੈਂ ਤੁਹਾਨੂੰ ਪਿਛਲੇ ਵਾਰੀ ਵਿਖਾਇਆ ਸੀ, ਜਿੱਥੇ ਗੁਰੂ ਤੇਗ ਬਹਾਦਰ ਜੀ ਆਏ ਸੀਗੇ। ਉਹਨਾਂ ਨੇ ਆਪਦਾ ਘੋੜਾ ਬੰਨਿਆ ਸੀ ਦਰਖਤ ਨਾਲ ਉੱਥੇ, ਤੇ ਹੁਣ ਉੱਥੇ ਚੱਲੇ ਆ ਦੀਵਾਲੀ ਕਰਕੇ ਮੈਂ ਮੱਥਾ ਟੇਕ ਆਈਏ ਤੇ ਨਾਲ ਵੀਰੇ ਲੈ ਕੇ ਜਾਂਦੇ ਆ। ਤੇ ਜੇ ਉੱਥੇ ਲੰਗਰ ਜੇ ਉੱਥੇ ਲੰਗਰ ਲੱਗਾ ਹੋਇਆ ਤੇ ਫਿਰ ਮੈਂ ਉੱਥੇ ਹੀ ਖਾ ਆਊਂਗਾ, ਤੇ ਜੇ ਨਾ ਲੱਗਾ ਹੋਇਆ ਫਿਰ ਮੈਂ ਫਿਰ ਮੰਮੀ ਸੋਚੂਗੀ ਕਿ ਮੇਰੇ ਲੱਛਣ ਹੈ ਨੂੰ ਰੋਟੀ ਖਵਾਉਣ ਵਾਲੇ।
ਮੇਰਾ ਫੋਟੋ ਲੈ ਲੈ। ਚੱਲ ਮੈਂ ਸੋਚੂੰਗੀ ਕੀ ਕਰਨਾ। ਨਹੀਂ ਤੇ ਖਾ ਜਾ ਇੱਕ ਦੋ ਹੁਣ ਇੱਕ ਪਰੌਂਠਾ।
ਨਹੀਂ, ਉੱਥੋਂ ਵੇਖ ਲਊ ਜੀ ਕੀ ਲੰਗਰ ਲੱਗਾ ਹੋਵੇ,
ਚਟਨੀ ਨਾਲ ਖਾ ਲਾ, ਦਾਲ ਪਈ ਹੈ, ਲੂਣ ਵਾਲਾ ਪਕੌੜਾ।
ਉੱਥੇ ਹੀ ਖਾ ਲੂੰਗਾ, ਚਾਹ ਚੂ ਪੀ ਲੂੰਗਾ। ਚਾਹ ਨਾ ਕਹੀਏ ਲੱਡੂ ਲੁੱਡੂ ਹੁੰਦੇ ਉਹੀ ਖਾ ਪੀ ਲਵਾਂਗੇ, ਬਾਕੀ ਦੁਪਹਿਰੇ ਦਾ ਬਣਨਾ ਹੀ ਹੈ ਫਿਰ। ਬਾਕੀ ਇਹ ਦੁੱਧ ਵੀ ਫੜਦਾ ਪਿਆ, ਮਤਲਬ ਗਰਮ ਕਰਕੇ ਇਹਨੂੰ ਹੁਣ ਫਾੜਾਂਗੇ, ਇਹਦਾ ਪਨੀਰ ਬਣਾਵਾਂਗੇ ਕੋਈ ਘਰੇ ਬੰਦਿਆਂ 'ਚ ਪਨੀਰ ਵਾਲੇ ਪਕੌੜੇ। ਇਹਦਾ ਫਿਰ ਪਨੀਰ ਬਣਾ ਕੇ ਤੇ ਫਿਰ ਇਹਦੇ ਨਾਲ ਮਸਾਲਾ ਮਸਾਲਾ ਪਾ ਕੇ ਪਨੀਰ ਵਾਲੇ ਪਕੌੜੇ ਬਣਾਵਾਂਗੇ। ਉਹ ਵੀ ਤੁਹਾਨੂੰ ਮੇਕਿੰਗ ਵਿਖਾਵਾਂਗੇ, ਹਨਾ ਅੰਮਾ?
ਮਸਾਲਾ ਵੀ ਸੱਚੋ ਲੈ ਕੇ ਆਉਣਾ ਇਸ ਦੀਆਂ।
ਮੇਕਿੰਗ ਵਿਖਾਵਾਂਗੇ ਨਾ ਉਹਦੀ।
ਯੈਸ।
ਓਕੇ, ਬਾ ਇੱਧਰ ਤਾਂ ਬਣਦੇ ਪਏ ਨੂਨ ਵਾਲੀਆਂ। ਆ ਦੀਰਿਆ ਖਾਵੇ। ਗਾਇਸ, ਹੁਣ ਪਹਿਲਾਂ ਕਰਾਂਗੇ ਪੰਜ ਇਸ਼ਨਾਨਾਂ, ਫਿਰ ਮੱਥਾ ਟੇਕਣ ਜਾਵਾਂਗੇ। ਮਛਲੀਆਂ ਵੇਖਿਓ ਕਿੰਨੀਆਂ।
ਆਹ ਕਿੱਡੀ ਸੋਹਣੀ।
ਹੂੰ, ਵੱਖਰੀ ਜੀ ਆ। ਆਇੰ ਚ ਮਛਲੀਆਂ ਹੁੰਦੀਆਂ। ਨਿੱਕੇ ਹੁੰਦੇ ਬੜਾ ਚਾਅ ਹੁੰਦਾ ਸੀ ਕਿ ਗੁਰਦੁਆਰੇ ਜਾਣਾ, ਮਛਲੀਆਂ ਵੇਖਣੀਆਂ ਸਰੋਵਰ ਚ।
ਚਲੋ ਚੱਲੀਏ। ਚਲੋ ਗਾਇਸ, ਮੱਥਾ ਟੇਕ ਲਿਆ, ਹੁਣ ਚੱਲਦੇ ਆ ਘਰੇ ਵਾਪਸ।
ਫਾਈਬਰ ਦੀ ਬਣਾਉਣੇ ਨਾ ਜਿਹੜੀ ਉਹ ਗੁਰਦੁਆਰੇ ਨਹੀਂ ਜਨਰੇਟਰ ਤੇ ਲਾਈ ਹੋਈ ਸੀ, ਉਹ ਫਾਈਬਰ ਲਾ ਕੇ।
ਗਾਇਸ, ਪਹੁੰਚ ਚੁੱਕੇ ਆ ਘਰੇ। ਚਾਹ ਪੀ ਕੇ ਆਏ ਸੀ ਉੱਥੋਂ, ਪਰ ਘਰੋਂ ਮੈਨੂੰ ਰੋਟੀਆਂ ਮਿਲਣੀਆਂ ਨਹੀਂ। ਮੰਮੀ ਨੇ ਜਵਾਬ ਦਿੱਤਾ ਰੋਟੀਆਂ ਤੋਂ।
ਬਾਈ ਤੂੰ ਜਵਾਬ ਦਿੱਤਾ ਸੀ ਪਹਿਲਾਂ ਵੀ ਮੈਂ ਨਹੀਂ ਖਾਣੀ।
ਮੈਨੂੰ ਲੱਗਿਆ ਗੁਰਦੁਆਰਾ ਲੰਗਰ ਲੱਗਾ ਹੋਊਗਾ, ਪਰ ਲੱਗਾ ਹੀ ਨਹੀਂ।
ਮੈਂ ਰਸੋਈ ਸਾਫ਼ ਕਰਦੀ ਆ।
ਤੇ ਹੁਣ ਵੇਖਦੇ ਆ ਮੰਮਾ ਘਰੇ ਪਕੌੜੇ ਬਣਾਉਣੇ ਕਿ ਨਹੀਂ। ਮੰਮਾ ਹੁਣ ਘਰੇ ਪਕੌੜੇ ਬਣਾਉਣ ਦਾ ਪਲਾਨ ਵੀ ਕੈਂਸਲ ਲੱਗਦਾ ਪਿਆ।
ਨਹੀਂ, ਮੈਂ ਥੱਕੀ ਜਿਹੀ ਕਰਕੇ ਲੱਗਦਾ ਸੌਂ ਕੇ ਉੱਠ ਕੇ ਮੈਂ ਚਾਰਜ ਹੋ ਜੂੰਗੀ ਫਿਰ। ਹੁਣ ਥੱਕੀ ਕਰਕੇ ਸਵੇਰ ਦੇ ਲੱਗੇ ਪਏ ਸਫਾਈਆਂ ਨੂੰ ਤੇ।
ਸ਼ਾਇਦ ਫਿਲਹਾਲ ਹੁਣ ਮੈਨੂੰ ਆਏ ਸਾਰਾ ਇੱਥੇ ਵਿਹੜਾ ਵੂੜਾ ਧੋਤਾ, ਮੇਰੇ ਆਉਂਦੇ ਤੱਕ ਸਾਰੀ ਸਫਾਈ ਕਰਤੀ ਆ, ਫਰਸ਼ਾਂ ਚਮਕਣ ਲੱਗ ਪਈਆਂ।
ਹੂੰ।
ਵੇਖਦੇ ਆ
ਇਹ ਫਿਰ ਜੋ ਦੀਵਾਲੀ ਸਫਾਈ ਕਰਾਉਣਾ ਇਹਨਾਂ ਨਾਲ ਦੀਵਾਲੀ ਮਨਾਉਣਾ ਆਏਗਾ।
ਇਹ ਹੁਣ ਉਤੋਂ ਦੀ ਬੁਲਟ, ਇਹ ਉਤੋਂ ਦੀ ਬੁਲਟ ਦਾ ਗੇੜਾ ਕਢਾ ਦਿੰਦਾ, ਉਹ ਫਿਰ ਫਿਰ ਦੁਬਾਰਾ ਪੋਚਾ ਲਾ ਦਈਦਾ।
ਵੇਖਦੇ ਰੋਟੀ ਮਿਲ ਗਈ ਠੀਕ ਆ, ਨਹੀਂ ਫਿਰ ਬਾਹਰੋਂ ਖਾਣਾ ਪੈਣਾ ਕੁਛ।
ਉੱਠ, ਮੈਨੂੰ ਕਿ ਫਸਾਇਆ ਪਿਆ ਏ। ਮੈਂ ਤਾਂ ਪਨੀਰ ਘੱਟ
ਬਾਹਰੋਂ ਤੂੰ ਹੋਰ ਬੜਾ ਖਤਰਨਾਕ ਖਾਣਾ ਨਾ ਕੋਈ ਨਾ ਕੁਛ, ਇਹ ਤਾਂ ਹੋਰ ਹੀ ਫੀਲਿੰਗ ਲਊਗਾ ਕੋਈ ਨਾ ਕੋਈ।
ਇਹ ਸਭ ਅੱਗੇ
ਬਸ ਪਨੀਰ ਤਾਂ ਬਣ ਗਿਆ, ਮੰਮਾ ਨੇ ਪਨੀਰ ਬਣਾਤਾ ਘਰੇ, ਆ ਵੇਖੋ।
ਉਸ ਟਾਈਮ
ਹਾਏ ਮੰਮੀ ਚਾਰਜ ਨਹੀਂ, ਮੰਮੀ ਆਂਦੀ ਮੈਂ ਸੌਂ ਕੇ ਉੱਠੀ ਫਿਰ ਮੈਂ ਚਾਰਜ ਹੋ ਜੂੰਗੀ, ਫਿਰ ਮੰਮੀ ਨੂੰ ਸਵਾ ਦਾਂਗੇ।
ਪਹਿਲਾਂ ਮੈਨੂੰ ਸੋਲਾ ਦੋ ਸਵਾਦ।
ਹਾਂ ਮੰਮੀ ਨੂੰ ਸਵਾ ਦਾਂਗੇ, ਘੰਟਾ ਕੁ ਸਵਾ ਕੇ ਉਠਾ ਕੇ ਮੰਮੀ ਦਾ ਪਕੌੜੇ ਬਣਵਾਵਾਂਗੇ। ਹਾਂਜੀ ਗਾਇਸ, ਟਾਈਮ ਬਾਰਾਂ ਵੱਜ ਚੁੱਕੇ ਆ, ਸੌ ਤੋਂ ਉੱਠ ਗਏ ਆ। ਘੰਟਾ ਸੁੱਤੇ ਸੀ, ਗਿਆਰਾਂ ਵਜੇ ਸੁੱਤੇ ਸੀ, ਬਾਰਾਂ ਵਜੇ ਉੱਠ ਗਏ। ਹੁਣ ਕਰਦੇ ਹਾਂ ਤਿਆਰੀਆਂ ਤੂਰੀਆਂ, ਸਮਾਨ ਸਮੂਨ ਕਰਦੇ ਇਕੱਠਾ। ਮੰਮਾ ਤਾਂ ਕਹਿੰਦੇ, ਮੰਮਾ ਕਹਿੰਦੇ ਕਿ ਇੱਥੇ ਆ ਕਮਰੇ ਦੇ ਵਿੱਚ ਹੀ ਹੈ ਨਾ, ਉਹ ਲਾ ਦਿਓ ਮੈਨੂੰ ਹਨਾ ਚੁੱਲ੍ਹਾ ਚਾਲਾ ਗੈਸ ਗੂਸ ਇੱਥੇ ਬਣਾ ਦਾਂਗੇ ਹਨਾ ਮਾਂ ਕਮਰੇ 'ਚ ਹੀ।
ਹੋਰ ਬਹਿ ਕੇ ਜਿਹੜੇ ਤੁਸੀਂ ਬੈਠੇ ਕਹੀ ਜਾਂਦੇ ਆ ਤੇ ਉਹਨਾਂ ਫਿਰ ਮੈਨੂੰ ਬਹਿ ਕੇ ਬਣਾਉਣੀਆਂ ਪੈਣੀਆਂ।
ਫਿਰ ਇੱਥੇ ਮੰਮਾ ਦੇ ਖੜੇ ਖੜੇ ਮੈਂ ਲੱਕ ਦੁਖਣ ਲੱਗ ਪੈਣਾ, ਲੱਤ ਦੁਖਣ ਲੱਗ ਪੈਣੀ ਆ। ਫਿਰ ਅਸੀਂ ਸੋਚਿਆ ਹੁਣ ਇੱਥੇ ਹੀ ਗੈਸ ਕੋਈ ਚੱਕ ਲਿਆਉਂਦੇ, ਚੁੱਲ੍ਹਾ ਚਾਲਾ ਇੱਥੇ ਮੰਮਾ ਨੂੰ ਬਹਾ ਦਿੰਦੇ ਆ ਪੀੜ੍ਹੀ ਤੇ, ਫਿਰ ਇੱਥੇ ਮੰਮਾ ਬਣਾਈ ਜਾਣਗੇ ਬਾਬਾ ਨਿੱਘੇ ਜਿਹੇ ਹੋ ਗਏ ਤੇ ਉਹ ਮੇਜ਼ ਤੇ ਬਹਿ ਕੇ ਹੀ ਖਾਈ ਜਾਵਾਂਗੇ, ਬੈੱਡ ਤੇ ਬਹਿ ਕੇ ਨਾਲ ਨਾਲ ਗਰਮ ਗਰਮ ਖਾਈ ਜਾਵਾਂਗੇ। ਚਲੋ ਫਿਰ ਜਿਵੇਂ ਹੁੰਦਾ ਬਾਕੀ ਤੁਹਾਨੂੰ ਵਿਖਾਉਂਦੇ ਆ। ਤੇ ਬੁਲਟ ਵੇਖ ਲੈ ਯਾਰ, ਜੇ ਮੈਂ ਪਹਿਲਾਂ ਅੰਦਰ ਆ ਜਾਂਦਾ ਨਾ ਤੇ ਬਾਅਦ ਚ ਕੋਈ ਬੰਦਾ ਨਹੀਂ ਇਹਨੂੰ ਕਰਦਾ। ਕਰੀਏ ਛਾਵੇਂ ਕਰੀਏ, ਚਲਾਉਣਾ ਤਾਂ ਮੈਂ ਹੀ ਹੁੰਦਾ ਵਿਚਾਰੇ ਨੂੰ। ਇਹ ਚੱਲੀ ਜਾਂਦੀ ਤਿਆਰੀ ਆ, ਗੋਭੀ ਵਾਲੇ, ਆਲੂ ਗੰਢੇ ਵਾਲੇ ਆ, ਪਾਲਕ ਵਾਲੇ, ਪਾਲਕ ਵਾਲੇ ਇੱਧਰ ਬੰਨੇ ਆ, ਆਲੂ ਗੰਢੇ ਵਾਲੇ ਆ, ਗੋਭੀ ਵਾਲੇ ਆ, ਬਾਕੀ ਇੱਧਰ
ਮੈਨੂੰ ਪਾਲਕ ਜ਼ਿਆਦਾ ਥੋੜਾ ਰੱਖਾਂਗੇ, ਫਿਰ ਸਾਗ ਬਣਾ ਲਾਂਗੇ ਇਹਦਾ। ਅੱਡੋ ਅੱਡੀ ਲੇਬਰ, ਅੱਡੋ ਅੱਡੀ ਲੇਬਰ ਲੱਗੀ ਹੋਈ ਹੈ।
ਹਾਂ ਆ ਇਹ ਰਾਤ ਦੀ ਸਬਜ਼ੀਆਂ ਚ ਬਣਾਉਣੀ ਆ, ਮਤਲਬ ਕਿ ਮਟਰ, ਆਲੂ ਗਾਜਰ, ਆਲੂ ਗਾਜਰਾਂ ਮਟਰ ਬਣਾਉਣੇ ਆ, ਤੇ ਉਹ ਵੀ ਕੱਢੀ ਜਾਂਦੇ ਮਟਰ ਵੀ।
ਇਹ ਸਬਜ਼ੀ ਵਾਲੀ ਜੋਤੀ ਸਬਜ਼ੀ ਤੇ ਲਾਈ ਹੈ। ਗਾਜਰਾਂ,
ਬਾਕੀ ਪਾਲਕ ਵਾਲੇ ਬਣਨਗੇ, ਆਲੂ ਗੰਢੇ ਵਾਲੇ ਬਣਨਗੇ ਤੇ ਗੋਭੀ ਵਾਲੇ ਬਣਨੇ ਪਕੌੜੇ।
ਪਨੀਰ ਵਾਲਾ
ਪਨੀਰ ਵਾਲੇ ਕੈਂਸਲ ਕਰਤੇ ਅਸੀਂ, ਪਨੀਰ ਵਾਲੇ ਨਹੀਂ, ਪਨੀਰ ਬਣਿਆ ਪਿਆ ਪਰ ਕੱਲ੍ਹ ਬਣਾ ਲਾਂਗੇ, ਸਬਜ਼ੀ ਸੁਬਜ਼ੀ ਬਣਾ ਲਾਂਗੇ ਪਨੀਰ ਦੀਆਂ, ਪਕੌੜੇ ਵਾਲੇ ਕੈਂਸਲ ਕਰਤੇ ਆ।
ਪਨੀਰ ਤਾਂ ਬਣਿਆ ਪਿਆ।
ਇਸ ਤਰ੍ਹਾਂ ਗੋਭੀ ਨੂੰ ਉਬਾਲਾਂਗੇ ਪਹਿਲਾਂ, ਇਹ ਵਿੱਚ ਨਾ ਕੈਮੀਕਲ ਕੁਮੀਕਲ ਜਿਹੇ ਪਾਏ ਹੁੰਦੇ ਆ, ਗੰਦੀ ਹੁੰਦੀ, ਜ਼ਹਿਰ ਵਾਲੀ ਹੁੰਦੀ ਗੋਭੀ। ਪਹਿਲਾਂ ਉਬਾਲ ਲਾਂਗੇ, ਉਬਾਲ ਕੇ ਫਿਰ ਇਹਦੇ ਪਕੌੜੇ ਬਣਾਵਾਂਗੇ। ਇੱਧਰ ਵੇਸਣ ਛਾਨਿਆ ਜਾ ਰਿਹਾ ਵਾ ਤੇ ਇੱਧਰ ਆਲੂ ਗੰਢੇ ਦੀ ਕਟਿੰਗ ਹੋ ਗਈ ਆ,
ਹਲਵਾਈ ਤੇ ਹਲਵਾਈ ਚੜਿਆ ਪਿਆ।
ਸਾਰੇ ਹਲਵਾਈ ਬਣੇ ਹੋਏ ਅੱਜ। ਭਲਾ ਪਕੌੜਾ ਕਿਸੇ ਦਾ ਹੁਣ ਸਹੀ ਬਣੇ।
ਅੱਛਾ,
ਸੈਟਅਪ ਤਾਂ ਲੱਗ ਗਿਆ ਪੂਰਾ ਪਕੌੜਿਆਂ ਦਾ, ਗੈਸ, ਚੁੱਲ੍ਹਾ ਚਾਲਾ, ਬਾਕੀ ਮਸਾਲੇ ਮਸੂਲੇ ਲੈ ਜਾਂਦੇ ਆ, ਬਾਕੀ ਸਮਾਨ ਆ ਰਿਹਾ ਅੰਦਰੋਂ ਜੇ। ਸੈਟਅਪ ਸੈਟਅਪ ਪੂਰਾ ਲਾ ਲਿਆ ਸੀ ਚੰਗੀ ਤਰ੍ਹਾਂ। ਇੱਥੇ ਉਹ ਪੀੜ੍ਹੀ ਰੱਖ ਕੇ ਮੰਮੀ ਨੂੰ ਬਹਾ ਦਾਂਗੇ ਇੱਥੇ ਪੀੜ੍ਹੀ ਤੇ। ਬੁਲਟ ਨੂੰ ਆਪਾਂ ਸਾਈਡ ਤੇ ਕਰਤਾ, ਦੇਖੋ ਚਮਕਦਾ ਕਿ ਨਹੀਂ ਝੋਟਾ। ਚਾਹ ਇਹ ਪਕੌੜੇ, ਤੇਲ ਗਰਮ ਹੁੰਦਾ ਪਿਆ, ਸੈਟਅਪ ਸੂਟਅਪ ਸਾਰਾ ਲੱਗ ਗਿਆ ਹੁਣ, ਸੈਟਅਪ ਲੱਗ ਗਿਆ, ਟੈਂਟ ਟੁੰਟ ਲੱਗ ਗਿਆ, ਹਲਵਾਈ ਬਹਿ ਗਏ ਨੇ, ਵਿਆਹ ਸ਼ੁਰੂ ਹੋ ਗਿਆ ਏ।
ਸੜੂ ਸੁੜੂ ਲੱਗ ਗਿਆ, ਟੈਂਟ ਟੁੰਟ ਲੱਗ ਗਏ ਕਿ
ਉਹ ਗੋਭੀ ਵਾਲੇ ਆ ਗਏ ਤੇ ਹੁਣ ਪਹਿਲਾਂ ਆਹ ਬਣਾਵਾਂਗੇ ਆਲੂ ਗੰਢੇ ਵਾਲੇ, ਫਿਰ ਗੋਭੀ ਵਾਲੇ ਬਣਾਵਾਂਗੇ। ਤੇ ਹੁਣ ਤੇਲ ਤੋਂ ਗਰਮ ਕਰਕੇ ਫਿਰ ਬਣਾਉਂਦੇ ਆ। ਅਮਨ ਚ ਕੀ ਕੀ ਪਾਇਆ ਤੁਸੀਂ?
ਉਹ ਨਾਰਮਲ ਮਸਾਲੇ ਜਿਹੜੇ ਘਰ ਸਬਜ਼ੀ 'ਚ ਪੈਂਦੇ ਆ, ਨੂਣ ਮਿਰਚ ਮਸਾਲਾ ਉਹਨੇ ਬਸ।
ਅੱਛਾ, ਵੇਸਣ, ਨੂਣ, ਮਿਰਚ,
ਵੈਸੇ ਤਾਂ ਕੁਛ ਵੀ ਪਾ ਲਓ, ਪਰ ਤੂੰ ਨਹੀਂ ਨਾ ਖਾਂਦਾ, ਤੇਰੇ ਦੰਦਾਂ ਚੜਨ ਲੱਗ ਜਾਂਦਾ।
ਬਾਕੀ ਆ ਕਾਲੀ ਮਿਰਚ ਮੁਰਚ ਨਾ ਹੋਰ ਪਾ ਲਓ, ਜਵੈਣ ਜਵੂਨ ਪਾ ਲਓ, ਧਨੀਆ, ਜਵੈਣ, ਪਰ ਮੈਂ ਉਹ ਕੁਝ ਖਾਂਦਾ ਨਹੀਂ।
ਕੁਛ ਵੀ ਪਾ ਲਓ, ਧਨੀਆ ਪਾ ਲਓ, ਦੂਜਾ ਮੋਟਾ ਨਾਰਦਾਨਾ ਪਾ ਲਓ, ਕੁਛ ਪਾ ਲਓ, ਪਰ ਆਪਾਂ ਪੰਨੇ
ਹਾਂ, ਪਰ ਉਹ ਚੀਜ਼ਾਂ ਮੈਂ ਖਾਂਦਾ ਨਹੀਂ। ਤੇ ਚਲੋ ਫਿਰ ਹੁਣ ਤੇਲ ਗਰਮ ਹੋ ਗਿਆ ਤੇ ਫਿਰ ਬਣਾਉਂਦੇ ਆ।
ਆਹ ਸਾਰਾ ਕੁਛ ਚੱਕ ਜੋਤੀ ਜਾਂ ਬਾਹਰ ਤੇ ਕੱਟ ਲਾਂਗੇ ਸਮਾਨ ਕਿੰਨਾ ਖਲਾਰਾ
ਸਮਾਨ ਆਈ ਜਾਂਦਾ, ਵੇਸਣ ਹੋ ਜਾਂਦਾ ਗੋਭੀ ਲਈ ਪਕੌੜਿਆਂ ਲਈ।
ਵੇਖ ਲੈ, ਜੇ ਬਾਹਲਾ ਲੱਗਿਆ ਤੇ ਉਹ ਦੂਜਾ ਥੋੜਾ ਪਤਲਾ ਕਰ ਲਾਂਗੇ ਥੋੜਾ ਜਿਹਾ।
ਇਸ ਬਾਕੀ ਇਹ ਕੰਮ ਪੂਰਾ ਆਰਗੈਨਿਕ ਕਰਦੇ ਪਏ ਆ। ਬਸ ਸਾਰੀਆਂ ਚੀਜ਼ਾਂ, ਗੋਭੀ ਨੂੰ ਵੀ ਪਹਿਲਾਂ ਵਾਲ ਵੂਲ ਦਵਾ ਕੇ ਚੰਗੀ ਤਰ੍ਹਾਂ ਹਨਾ ਕੱਢ ਲਿਆ ਕੈਮੀਕਲ। ਤੇ ਜਿਹੜਾ ਰਿਫਾਇੰਡ ਆ ਤੁਹਾਨੂੰ ਪਤਾ ਕਿੰਨਾ ਗੰਦਾ ਹੁੰਦਾ ਵਾ, ਉਹ ਵੀ ਨਹੀਂ ਅਸੀਂ ਯੂਜ਼ ਕਰਦੇ, ਤੇ ਸਰੋਂ ਦਾ ਤੇਲ ਯੂਜ਼ ਕਰਦੇ ਪਏ ਹਨਾ ਅੰਮਾ?
ਯੈਸ।
ਆਪਾਂ ਸਰੋਂ ਦਾ ਤੇਲ ਯੂਜ਼ ਕਰੀਦਾ ਨਾ।
ਹੂੰ।
ਅਸੀਂ ਘਰ ਦੀਆਂ ਸਬਜ਼ੀਆਂ ਸੁਬਜ਼ੀਆਂ ਬਣਾਈ ਦੀਆਂ, ਉਹਨਾਂ 'ਚ ਵੀ ਕਦੇ ਕਦਾਈ ਰਿਫਾਇੰਡ ਯੂਜ਼ ਕਰੀਦਾ, ਕਿਤੇ ਹੀ ਰਿਫਾਇੰਡ ਕਰਦੇ।
ਕਦੇ ਕਦਾਈ ਕਦੇ ਰਿਫਾਈਂਡ ਸਬਜ਼ੀ ਕਰੀ ਨਹੀਂ ਕਦੇ।
ਸਾਡੇ ਘਰ ਰਿਫਾਇੰਡ ਮਿਲੂਗਾ ਨਹੀਂ ਤੁਹਾਨੂੰ, ਤੇ ਸਰੋਂ ਦਾ ਤੇਲ ਹੀ ਯੂਜ਼ ਕਰੀਦਾ ਸਬਜ਼ੀਆਂ ਸੁਬਜ਼ੀਆਂ ਬਣਾਉਣ 'ਚ ਵੀ ਸਾਰੇ। ਦੇਖਣ 'ਚ ਪਤਾ ਲੱਗਦਾ ਪਿਆ ਵੇ। ਇਹ ਜਿਹੜੇ ਪਕੌੜੇ ਵਿੱਚ ਤੇਲ ਦੇ
ਹੋ ਗਏ ਚਲੇ, ਹੋ ਗਏ ਚਲੇ, ਇਹ ਤਾਂ ਇੱਧਰ ਹੀ ਗਏ ਚਲੇ, ਇੱਧਰ ਤੋਂ ਆਉਣੇ।
ਦੇਖੋ, ਪਹਿਲਾਂ ਇੱਧਰ ਗਏ, ਫਿਰ ਹੁਣ ਇੱਧਰ ਆਉਣਗੇ।
ਹਾਂ, ਆਹ ਜਿਹੜਾ ਮੂੰਹ ਭ ਮੂੰਹ ਭਰਿਆ ਪਿਆ ਪੂਰਾ ਪਾਣੀ ਨਾਲ ਉਹ।
ਹਾਂ,
ਦੋਵੇਂ ਆਈਆਂ।
ਮੈਂ ਇਕੱਲਾ ਹੀ ਖਾਈ ਜਾਂਦਾ, ਨਾਲ ਦੀ ਨਾਲ ਬਣੀ ਜਾਂਦੇ ਆ। ਬਾਕੀ ਤਾਂ ਇਹ ਚੱਲਦਾ ਪਿਆ, ਡੈਡੀ ਪਾਲਕ ਕੱਟਦੇ ਪਏ ਆ, ਮੰਮਾ ਤਾਂ ਬਣਾਈ ਜਾਂਦੇ। ਇੱਧਰ ਆ ਗੋਭੀ ਵਾਲੇ ਆ, ਹੁਣ ਗੋਭੀ ਵਾਲੇ ਦੀ ਵਾਰੀ ਆ ਗਈ ਆ।
ਕੀ ਗੈਸ ਆ ਗਿਆ।
ਆਹ ਆਲੂ ਗੰਢੇ ਵਾਲੇ ਆ। ਗਾਇਸ ਮੇਰਾ ਤਾਂ ਹੋ ਗਿਆ ਵਾ, ਹੁਣ ਜੋਤੀ ਤੇ ਭੈਣ ਖਾਂਦੇ, ਜੋਤੀ ਤੇ ਭੈਣ ਕਹਿਣਾ ਪਿਆ, ਮੇਰੀ ਭੈਣ ਦਾ ਨਾਮ ਵੀ ਜੋਤੀ ਆ। ਡੈਡੀ ਤੇ ਭੈਣ ਖਾਂਦੇ ਪਏ ਆ ਦੋ- ਦੋਵੇਂ, ਮੈਂ ਤੇ ਵੀਰੇ ਨੇ ਤਾਂ ਖਾ ਲਏ ਆ, ਅੱਜ ਤਾਂ ਰੱਜ ਗਏ ਪੂਰੇ। ਤੇ ਇੱਧਰ ਵੇਖੋ, ਜਿਹੜੀ ਮੈਂ ਤੁਹਾਨੂੰ ਪੈਲੀ ਵਿਖਾਉਂਦਾ ਹੁੰਦਾ ਨਾ, ਉਹ 'ਚ ਮਸ਼ੀਨ ਲੱਗ ਗਈ। ਆਹ ਵੇਖੋ, ਅੱਜ ਦੀਵਾਲੀ ਵਾਲੇ ਦਿਨ ਹੀ ਮਸ਼ੀਨ ਲਾ ਲਈ ਇਹਨਾਂ ਨੇ, ਦੀਵਾਲੀ ਵਾਲੇ ਦਿਨ ਹੀ ਕੱਟ ਲਈ। ਚਲੋ ਕੋਈ ਨਹੀਂ, ਸਾਰਾ ਘੱਟਾ ਘੱਟਾ ਹੋ ਜਾਣਾ। ਬਾਹਰ ਇੱਥੇ ਬੈਠੇ ਸੀ, ਇਹ ਤਾਂ ਸਾਰਾ ਘੱਟਾ ਘੱਟਾ ਹੋ ਜਾਣਾ। ਕੋਈ ਗੱਲ ਨਹੀਂ, ਹੁਣ ਬੇਕਰੀ ਬਹਿ ਗਏ ਆ, ਸੈਰ ਸੁਰ ਕਰ ਰਹੇ, ਜ਼ਿਆਦੇ ਹੋ ਗਏ ਪਕੌੜੇ। ਤੇ ਹੁਣ ਚਾਹ ਬਣਦੀ ਪਈ ਹੈ, ਨਾਲ ਹੀ ਚਾਹ ਰੱਖਤੀ ਸੀਗੀ ਤੇ ਚਾਹ ਪੀਨੇ ਹੁਣ। ਆਵੇ ਨਾਲ ਹੀ ਚਾਹ ਰੱਖਤੀ ਸੀਗੀ
ਅੰਦਰੋਂ ਵੀ ਖਾ ਲੈਣਾ ਖਾਣੀ ਨਹੀਂ।
ਚਾਹ।
ਹਾਂਜੀ ਗਾਇਸ, ਰੈਡੀ ਸ਼ੈਡੀ ਹੋ ਗਏ ਆ, ਨਹਾ ਧੋ ਲਿਆ ਮੈਂ ਤੇ ਹੁਣ ਅਸੀਂ ਚੱਲੇ ਗੁਰਦੁਆਰਾ ਸਾਹਿਬ। ਲੜੀਆਂ ਲੁੜੀਆਂ ਲਾਤੀਆਂ, ਮੈਂ ਇੱਥੇ ਲਾਈਆਂ ਸੀ ਕੱਲ ਲੜੀਆਂ ਰਾਤ ਨੂੰ, ਬਾਬਾ ਬੋਲੀ ਜਾਂਦਾ ਵਾ। ਹੁਣ ਗੁਰਦੁਆਰਾ ਸਾਹਿਬ ਚੱਲੇ ਆ, ਨਹਾ ਧੋ ਲਿਆ, ਸਾਰੇ ਚੱਲੇ ਆ ਮੱਥਾ ਟੇਕਣ ਦੀਵਾਲੀ ਕਰਕੇ। ਤੇ ਮੈਂ ਨਹਾ ਧੋ ਕੇ ਪਰਨਾ ਤੁਸੀਂ ਬਦਲ, ਟੀ-ਸ਼ਰਟ ਬਦਲੀ ਆ, ਚੇਂਜ ਕਰ ਲਈ, ਲੋਅਰ ਬਦਲ ਲਈ ਆ। ਤੇ ਅਸੀਂ ਕਿਹਾ ਬਾਬਾ ਜੀ ਮੱਥਾ ਟੇਕ ਆਈਏ, ਨਾਲੇ ਆਪਦੇ ਗੁ- ਪਿੰਡ ਦੇ ਗੁਰਦੁਆਰਾ ਸਾਹਿਬ ਵੀ ਨਹੀਂ ਗਏ ਸੀ, ਉੱਥੇ ਜਾਂਦੇ ਆ। ਤੇ ਮੰਮਾ ਹੋਰੀ ਦੀਵੇ ਦੀਵੇ ਦੂਵੇ ਤਿਆਰ ਕਰੀ ਜਾਂਦੇ ਆ, ਉਹ ਵੀ ਗੁਰਦੁਆਰੇ ਰੱਖ ਕੇ ਆਵਾਂਗੇ, ਨਿਸ਼ਾਨ ਸਾਹਿਬ ਥੱਲੇ ਰੱਖੀ ਦੇ ਹੁੰਦੇ ਆ। ਤੇ ਚਲੋ ਚੱਲਦੇ ਹਾਂ ਗੁਰਦੁਆਰਾ ਸਾਹਿਬ। ਪਟਾਕੇ ਜਿਵੇਂ ਤੁਹਾਨੂੰ ਪਤਾ ਹੈ ਕਿ ਮੈਂ ਪਟਾਕੇ ਲੈ ਕੇ ਆਇਆ ਨਹੀਂ, ਕਿਉਂਕਿ ਮੇਰਾ ਮਨ ਨਹੀਂ ਕਰਦਾ ਯਾਰ। ਮੈਂ ਤੁਹਾਨੂੰ ਕਿਹਾ ਨਾ, ਜਿਵੇਂ ਮੇਰੀ ਡੈਡੀ ਨਾਲ ਗੱਲ ਹੋ ਗਈ ਆ, ਮੈਂ ਹੋਰ ਕੋਈ ਚੀਜ਼ ਲੈਣੀ ਆ ਪਟਾਕਿਆਂ ਦੇ ਬਦਲੇ, ਤਾਂ ਕਰਕੇ ਮੈਂ ਕਿਹਾ ਵੀ ਡੈਡੀ ਦੇ ਪੈਸੇ ਥੋੜ੍ਹੇ ਲਵਾਈ ਜਾਣੇ ਯਾਰ, ਉਹ ਚੀਜ਼ ਲੈ ਲਾਂਗੇ, ਪਟਾਕੇ ਜ਼ਰੂਰੀ ਲੈਣੇ ਆ। ਪਟਾਕੇ ਪਤਾ ਕੀ ਚੱਕਰ ਯਾਰ, ਪਟਾਕੇ ਐਵੇਂ ਨਹੀਂ ਕਿ ਪੰਜ ਸੌ, ਛੇ ਸੌ, ਸੱਤ ਸੌ ਇੰਨੇ ਦੇ ਆ ਜਾਣਗੇ। ਇੱਕ ਵਾਰੀ ਪਟਾਕੇ ਦੁਕਾਨ ਤੇ ਚੱਲ ਗਏ ਨਾ, ਬੰਦਾ ਆਟੋਮੈਟਿਕਲੀ ਚੀਜ਼ਾਂ ਲੈਣ ਦਾ ਜੀ ਕਰਦਾ ਕਿ ਆਹ ਛੁਰਲੀਆਂ ਲੈ ਲਈਆਂ, ਪਟਾਕੇ ਲੈ ਲਈਏ, ਸਕਾਈ ਸ਼ਾਟ ਲੈ ਲਈਏ, ਅਲੱਗ ਅਲੱਗ ਚੀਜ਼ਾਂ ਲੈਣ ਦਾ ਜੀ ਕਰਦਾ। ਫਿਰ ਪੱਚੀ ਸੌ ਤਿੰਨ ਹਜ਼ਾਰ ਰੁਪਇਆ ਲੱਗ ਹੀ ਜਾਂਦਾ। ਤੇ ਆਹ ਵੇਖੋ ਆ ਗਿਆ ਮੈਂ ਚਾਚੇ ਦਾ ਮੁੰਡਾ।
Happy Diwali guys.
Happy Diwali ਸਾਰਿਆਂ ਨੂੰ। ਤੇ ਚਲੋ ਚੱਲਦੇ ਹਾਂ ਗੁਰਦੁਆਰਾ ਸਾਹਿਬ, ਤੇ ਉੱਥੇ ਆ ਕੇ ਤੁਹਾਨੂੰ ਵਿਖਾਉਂਦੇ ਵਾਹ ਭੀੜ ਹੋ ਗਈ ਉੱਥੇ ਦੀਵਾਲੀ ਕਰਕੇ। ਤੇ ਇਧਰ ਵੇਖੋ, ਡੈਡੀ ਤਾਂ ਦੁੱਧ ਨੂੰ ਉਬਾਲਾ ਦਵਾਈ ਜਾਂਦੇ ਆ। ਡੈਡੀ ਦਾ ਆਹੀ ਕੰਮ ਹੁੰਦਾ ਘਰੇ ਆ ਕੇ। ਉੱਥੇ ਫੌਜ ਚ ਜੇਸਨ ਸਾਹਿਬ ਸਾਹਿਬ ਆਈਦੇ, ਇੱਥੇ ਆ ਕੇ ਤਾਂ ਘਰੇ ਆ ਕੇ ਕੰਮ ਕਰਨਾ ਹੀ ਪੈਂਦਾ। ਆ ਵੀ ਆ ਮੰਮਾ ਨੇ ਤਿਆਰ ਕਰ ਲਿਆ ਵਾ ਗੁਰਦੁਆਰਾ ਸਾਹਿਬ ਜਾਣ ਨੂੰ। ਆ ਡੱਬਾ ਵਾ ਸੁੱਚਾ।
ਇਹ ਬਾਬਾ ਜਗਮਗੀ ਹੁੰਦੀ ਹੁਣ ਜਗਮਗ।
ਗਾਇਸ ਗੁਰਦੁਆਰੇ ਆ ਗਏ, ਅੰਮਾ ਆ ਗਿਆ ਨਾ ਗੁਰਦੁਆਰਿਓਂ।
ਯੈਸ।
ਹੁਣ ਡ- ਭੈਣ ਤੇ ਡੈਡੀ ਗਏ ਪਟਾਕੇ ਲੈਣ, ਇੱਥੋਂ ਪਿੰਡ ਹੀ ਦੁਕਾਨ ਲੱਗੀ ਆ। ਮੈਂ ਕਿਹਾ ਮੈਂ ਤਾਂ ਨਹੀਂ ਲੈਣਾ ਬਾਈ ਪਟਾਕੇ, ਮੈਂ ਕਿਹਾ ਮੈਂ ਤਾਂ ਨਹੀਂ ਲੈਣਾ ਪਟਾਕੇ, ਤੇ ਉਹ ਗਏ ਲੈਣ। ਮੰਮਾ ਜੀ ਗੁਰਦੁਆਰੇ ਆ ਗਏ ਆ, ਮੱਥਾ ਮੁੱਥਾ ਟੇਕ ਆਂਦਾ। ਅਸੀਂ ਗੇਟ ਗੂਟ ਖੋਲ੍ਹਦੇ ਆ, ਅਸੀਂ ਕਿਹਾ ਦੀਵਾਲੀ ਵਾਲੇ ਦਿਨ ਗੇਟ ਖੋਲ੍ਹਦੇ। ਵੇਖ ਕਿੰਨੇ ਸੋਹਣੇ ਲੱਗਦੇ ਪਏ ਸਾਡੇ ਆ ਲਾਈਟਾਂ ਕਿੰਨੇ ਬਲਰ ਬਲਰ। ਦੇਖ ਹੁਣ ਸਹੀ ਆ, ਕਿੰਨਾ ਸੋਹਣਾ ਲੱਗਦਾ। ਪਟਾਕੇ ਪਟਾਕੇ ਚੱਲਣ ਦੇ, ਠਾਹ ਠਾਈ ਹੋਈ ਜਾਂਦੀ ਸਾਰੇ ਕਿਤੇ। ਚਲੋ ਮੇਰਾ ਯਾਰ ਜੀ ਨਹੀਂ ਕਰਦਾ ਯਾਰ ਪਟਾਕੇ ਚਲਾਉਣ ਦਾ ਐਤਕੀ। ਹਾਂਜੀ ਗਾਇਸ, ਅਸੀਂ ਹੁਣ ਆਏ ਆ ਆਪਦੀ ਪੈਲੀ ਦੇ ਵਿੱਚ ਦੀਵਾ ਲਾਉਣ। ਇੰਨਾ ਹਨੇਰਾ ਕਰਤਾ ਨਾ, ਕੁਛ ਵੀ ਨਹੀਂ ਦੀਂਦਾ ਪਿਆ। ਵੇਖੋ ਥੱਲੇ ਤੱਕ ਕੁਛ ਨਹੀਂ ਦੀਂਦਾ ਪਿਆ। ਵੇਖੋ ਕਿੰਨਾ ਹਨੇਰਾ ਕਰਤਾ ਸੀ। ਹੁਣ ਜਾ ਕੇ ਅਸੀਂ ਆਪਦੀ ਪੈਲੀ 'ਚ ਆ- ਆਏ ਆ ਦੀਵਾ ਲਾਉਣ। ਹਨੇਰਾ ਬਹੁਤ ਹੋ ਗਿਆ ਵਾ, ਮਸਾਂ ਆਏ ਆ। ਮੈਂ ਡਿੱਗ ਜਾਣ ਚੱਲੇ, ਰੇਤਾ ਇੰਨੀ ਸੀ ਨਾ, ਇੱਕ ਬੁਲਟ ਭਾਰਾ ਵਾ। ਤੇ ਚਲੋ ਹੁਣ ਲਾਉਂਦੇ ਦੀਵਾ, ਫਿਰ ਘਰੇ ਚੱਲਦੇ ਵਾਪਸ। ਡੈਡੀ ਦੇ ਪਟਾਕੇ ਲੈ ਤੁਹਾਨੂੰ ਵਿਖਾਉਂਦੇ, ਪੰਜ ਕੁ ਸਾਰੇ ਪਟਾਕੇ ਲੈ ਕੇ ਆਏ ਆ ਭੈਣ ਲਈ। ਲਾ ਦਿੰਦੇ ਆ ਚਬੱਚੇ ਕੋਲ ਲਾ ਦਿੰਦੇ ਆ ਦੀਵਾ। ਸਾਰਾ ਹਨੇਰਾ ਹੀ ਹਨੇਰਾ ਵਾ, ਕੁਛ ਨਹੀਂ ਦਿਖ ਰਿਹਾ। ਉਹ ਵੇਖੋ ਪਿੰਡ ਦਿਖ ਰਿਹਾ, ਗੁਰਦੁਆਰਾ ਸਾਹਿਬ ਵੇਖੋ ਪਿੰਡ ਦਾ, ਜਿੱਥੇ ਜਾ ਕੇ ਆਏ ਸੀ। ਕਿੰਨਾ ਸੋਹਣਾ ਲੱਗ ਰਿਹਾ ਪਿਆ ਨਾ। ਦੀਵਾਲੀ ਤੇ ਸਾਰੇ ਉੱਤੇ ਪਟਾਕੇ ਦੀਂਦੇ ਪਏ ਚੱਲਦੇ ਚੱਲਦੇ ਸਾਰੇ। ਕੈਮਰੇ ਤਾਂ ਦਿਖ ਰਹੇ ਨੇ, ਪਰ ਉਂਝ ਦਿਖ ਰਿਹਾ। ਚਲੋ ਹੁਣ ਦੀਵਾ ਲਾ ਕੇ ਚੱਲਦੇ ਘਰੇ।
ਵੇ ਚੱਲਦੇ ਹਾਂ ਵਾਪਸ ਹੁਣ ਘਰੇ। ਆ ਖੜਾ ਬੁਲਟ ਆਪਣਾ। ਗਾਇਸ, ਪਟਾਕੇ ਤੇ ਪਟਾਕਾ ਚੱਲੀ ਜਾਂਦਾ। ਹਾਂਜੀ, ਇੱਧਰ ਅਸੀਂ ਚੰਡੋਲ ਚੜਾਉਣ ਲੱਗੇ, ਇੱਧਰ ਵੇਖੋ।
ਨਹੀਂ, ਫੋਨ 'ਚ ਵੈਸੇ ਬਣਾ, ਉਧਰ ਤੂੰ ਫੋਨ 'ਚ ਬਣਾ।
ਆ ਚੀਜ਼ਾਂ ਜੇ ਉੱਠ ਕੇ ਨਾ ਫੜ ਲਿਓ ਥੱਲੇ। ਮੈਂ ਮਾਰ ਦੋ ਧੱਕਾ ਦਾ।
ਸੱਚੀ ਤੂੰ ਵੀ ਆ ਜਾ ਉਧਰ।
ਵੇਖੀ ਇਹਨਾਂ ਸਾਥੀ ਡਿੱਗ ਪਏ।
ਯੈਸ।
ਆ ਲਓ, ਇੱਧਰ ਇੱਧਰ ਅੱਗ ਲਾ ਲਿਓ, ਭਾਬੀ ਨੂੰ ਵੀ ਨਾਲ ਲਾ ਲਿਓ।
ਆੜਾ।
ਮੰਮਾ, ਮਜ਼ਾ ਆ ਰਿਹਾ?
ਬਹੁਤ।
ਮੰਮਾ ਨੂੰ ਆਹੀ ਕੱਲਾ ਚਲਾਉਣਾ ਆਉਂਦਾ ਬਸ, ਮੰਮਾ ਡਰਦੇ ਬਹੁਤ ਆ।
ਬਸ ਮੈਨੂੰ ਚੱਲਦੇ ਵੇਖ ਸਕਾਈ ਸ਼ਾਟ ਚੱਲਦੇ ਵੇਖ ਕੇ ਮਜ਼ਾ ਆਉਂਦਾ, ਬਸ ਚਲਾ ਰਹੇ ਹੁੰਦਾ ਕੋਈ ਤਾਂ ਵੇਖ ਵੇਖ ਮਜ਼ਾ ਆਈ ਜਾਂਦਾ ਰਹਿੰਦਾ।
ਆ ਹਾਂ, ਆ ਫੋਸ ਮੋਗੀ।
ਇਹ ਕੀ ਹੁੰਦਾ ਤੇ
ਉਹ ਡੈਡੀ ਦੀ ਸਟਾਰਟ ਹੋ ਗਈ।
ਤੇ ਜਾਣੀ ਮੂੰਹ ਤੇ ਪੈ ਗਈ ਨਾ ਅੱਖ ਉੱਖ ਚ, ਮਜ਼ਾਕ ਨਹੀਂ।
ਮੰਮਾ ਡਰਦੇ ਬਹੁਤ ਆ। ਇਸ ਦੀਵਾਲੀ ਕੰਪਲੀਟ ਆ, ਦੋ ਚਾਰ ਪਟਾਕੇ ਚਲਾ ਲਏ ਤੇ ਦੀਵੇ ਦੇਵੇ ਲਾਤੇ ਅਸੀਂ ਸਾਰੇ ਘਰੇ। ਤੇ ਚਲੋ ਫਿਰ ਕਰਦੇ ਇਸ ਵਲੌਗ ਨੂੰ ਐਂਡ, ਦੀਵਾਲੀ ਵਾਲੇ ਵਲੌਗ ਨੂੰ ਐਂਡ। ਪਟਾਕੇ ਪਟੂਕੇ ਚੱਲੀ ਜਾਂਦੇ ਫੁੱਲ। ਤੇ ਮਿਲਦੇ ਤੁਹਾਨੂੰ ਨੈਕਸਟ ਵਲੌਗ 'ਚ। ਵਧੀਆ ਲੱਗਾ ਲਾਈਕ ਕਰਕੇ ਜਾਓ, ਚੈਨਲ ਤੇ ਨਵੇਂ ਤਾਂ ਸਬਸਕ੍ਰਾਈਬ ਕਰਿਓ ਜ਼ਰੂਰ। ਤੇ ਮਿਲਦੇ ਨੈਕਸਟ ਵਲੌਗ 'ਚ। Thank you so much for watching, bye.